ਲਓ ਜੀ, ਆਪਾਂ ਹੈਗੇ ਅੰਡੇਮਾਨ ਨਿਕੋਬਾਰ ਯਾਨੀ ਕਿ ਕਾਲੇ ਪਾਣੀ ਦੇ ਪਿੰਡਾਂ ਦੇ ਵਿੱਚ, ਤੇ ਇਹ ਆ ਪਿੰਡ ਦੀ ਸਬਜ਼ੀ ਮੰਡੀ ਤੇ ਇੱਥੋਂ ਮਿਲਦੀਆਂ ਸਾਰੀਆਂ ਲੋੜ ਦੀਆਂ ਸਬਜ਼ੀਆਂ ਤੇ ਫਰੂਟ। ਤਾਂ ਆਹ ਤੁਸੀਂ ਵੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ, ਤੇ ਇੱਧਰਲੇ ਪਾਸੇ ਮਿਲਦੇ ਆ ਜੀ ਘਰੇਲੂ ਲੋੜ ਵਾਲੇ ਮਸਾਲੇ। ਜੀ ਹਾਂ, ਇਹ ਲੋਕਲ ਮਸਾਲੇ ਆ ਤੇ ਕੁਝ ਜਿਹੜੇ ਵੈਸੇ ਮਸਾਲੇ। ਤੇ ਇਹ ਸਾਹਮਣੇ ਆ ਜੀ ਪਿੰਡ ਦਾ ਪੰਚਾਇਤ ਘਰ। ਜੀ ਹਾਂ, ਬਹੁਤ ਆਲੀਸ਼ਾਨ ਬਿਲਡਿੰਗ ਹੈ ਪਿੰਡ ਦੇ ਪੰਚਾਇਤ ਘਰ ਦੀ। ਤੇ ਆ ਜਾਓ ਤੁਹਾਨੂੰ ਦਿਖਾਉਣੇ ਆ ਨਾਲ ਸਰਪੰਚ ਦਾ ਕਮਰਾ। ਜੀ ਹਾਂ, ਇਸ ਕਮਰੇ ਦੇ ਵਿੱਚ ਪਿੰਡ ਦਾ ਸਰਪੰਚ, ਯਾਨੀ ਕਿ ਇਸ ਪਿੰਡ ਦੀ ਸਰਪੰਚ ਹੁਣ ਬੀਬੀ ਆ। ਆ ਦੇਖੋ ਉਹਦਾ ਦਫ਼ਤਰ ਕਿੰਨਾ ਸ਼ਾਨਦਾਰ, ਜਿਵੇਂ ਤੁਸੀਂ ਪੰਚਾਇਤ ਸੀਰੀਅਲ ਦੇ ਵਿੱਚ ਵੇਖਿਆ ਐਮਾਜ਼ਨ ਪ੍ਰਾਈਮ ਦੇ ਵਿੱਚ, ਉਹੋ ਜਿਹਾ ਦਫ਼ਤਰ। ਤੇ ਲਓ ਜੀ, ਇਹ ਆ ਸਬਜ਼ੀ ਮੰਡੀ ਤੇ ਆਪਾਂ ਮਾਰ ਰਹੇ ਹਾਂ ਸਬਜ਼ੀ ਮੰਡੀ ਦਾ ਗੇੜਾ। ਸੋ ਵੀਡੀਓ ਦੇ ਵਿੱਚ ਬਹੁਤ ਕੁਝ ਤੁਹਾਨੂੰ ਜਾਣਕਾਰੀ ਇਹਨਾਂ ਪਿੰਡਾਂ ਬਾਰੇ ਮਿਲਣ ਵਾਲੀ ਆ, ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਵੇਖਿਓ। ਜੇ ਵਧੀਆ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਲਓ ਜੀ, ਆਪਾਂ ਹੈਗੇ ਆ ਨੀਲ ਆਈਲੈਂਡ ਦੇ ਬਿਲਕੁਲ। ਨੀਲ ਆਈਲੈਂਡ ਜਿਹੜਾ ਬਹੁਤ ਛੋਟਾ ਜਿਹਾ ਇੱਕ ਪਿੰਡ ਆ ਤੇ ਇੱਥੋਂ ਦੀ ਗ੍ਰਾਮ ਪੰਚਾਇਤ ਬਣਦੀ ਆ, ਤੇ ਇਹ ਨੀਲ ਆਈਲੈਂਡ ਦੀ ਸਬਜ਼ੀ ਹੈ। ਦੋਸਤੋ, ਇੱਥੇ ਜਿੰਨੀਆਂ ਵੀ ਸਬਜ਼ੀਆਂ ਸਾਰੀਆਂ ਬਾਈ ਸ਼ਿਪ ਹੀ ਪਹੁੰਚਦੀਆਂ, ਤਾਂ ਕਿੰਨੀ ਔਖੀ ਜ਼ਿੰਦਗੀ ਹੈ। ਸਾਰਾ ਕੁਝ ਜਿਹੜਾ ਅੰਡੇਮਾਨ ਨਿਕੋਬਾਰ ਦੇ ਵਿੱਚ ਚੇਨਈ ਤੋਂ ਆਉਂਦਾ, ਖਾਣ ਪੀਣ ਦਾ ਸਮਾਨ, ਕੰਸਟਰਕਸ਼ਨ ਦਾ ਸਮਾਨ। ਤਾਂ ਆਹ ਤੁਸੀਂ ਵੇਖੋ ਕਿੰਨੇ ਤਰ੍ਹਾਂ ਦੇ ਫਲ ਅਤੇ ਕਿੰਨੇ ਤਰ੍ਹਾਂ ਦੀਆਂ ਸਬਜ਼ੀਆਂ ਇੱਥੇ ਅਵੇਲੇਬਲ ਆ। ਤੇ ਇਹ ਨੀਲ ਆਈਲੈਂਡ ਦੀ ਸਬਜ਼ੀ ਮੰਡੀ, ਤੇ ਇੱਧਰਲੇ ਪਾਸੇ ਮਿਲਦੇ ਆ ਸਾਰੇ ਤਰ੍ਹਾਂ ਦੇ ਮਸਾਲੇ, ਇੰਡੀਅਨ ਮਸਾਲੇ, ਕੁਝ ਲੋਕਲ ਮਸਾਲੇ। ਤੇ ਆਪਾਂ ਲਾ ਰਹੇ ਹਾਂ ਜੀ ਭਲਵਾਨੀ ਗੇੜਾ ਨੀਲ ਆਈਲੈਂਡ ਦੀ ਸਬਜ਼ੀ ਮੰਡੀ ਦਾ। ਤੇ ਇੱਥੋਂ ਆਪਾਂ ਕੁਝ ਫਰੂਟ ਖਰੀਦੇ ਰਾਤ ਨੂੰ ਖਾਣ ਵਾਸਤੇ, ਆਪਣੇ ਬ੍ਰੇਕਫਾਸਟ ਵਾਸਤੇ। ਤੇ ਲਓ ਜੀ, ਇੱਧਰਲੇ ਪਾਸੇ ਨੀਲ ਆਈਲੈਂਡ ਦਾ ਬਾਜ਼ਾਰ ਹੈ। ਨੀਲ ਆਈਲੈਂਡ ਜਿਹੜਾ ਤੁਹਾਨੂੰ ਉਹਦੇ ਬਾਰੇ ਪਹਿਲਾਂ ਆਪਾਂ ਦੱਸ ਚੁੱਕੇ ਹਾਂ ਪਿਛਲੇ ਵੀਡੀਓ ਦੇ ਵਿੱਚ। ਨੀਲ ਆਈਲੈਂਡ ਬਹੁਤ ਛੋਟਾ ਜਿਹਾ ਏਰੀਆ, ਸਾਰਾ ਤੇਰਾਂ ਕੁ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ। ਲੰਬਾਈ ਇਹਦੀ ਤੇਰਾਂ ਕਿਲੋਮੀਟਰ, ਚੌੜਾਈ ਛੇ ਸੱਤ ਕਿਲੋਮੀਟਰ ਹੋਣੀ ਆ। ਤੇ ਛੋਟੀ ਜਿਹੀ ਇੱਥੇ ਮਾਰਕੀਟ ਆ ਜਿੱਥੋਂ ਲੋੜ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ। ਤੇ ਆਓ ਤੁਹਾਨੂੰ ਹੁਣ ਮੈਂ ਲੈ ਕੇ ਚੱਲਦਾ ਨੀਲ ਆਈਲੈਂਡ ਦੇ ਪਿੰਡ ਦੇ ਉਹ ਪੰਚਾਇਤ ਘਰ ਦੇ ਵਿੱਚ। ਉਹ ਸਾਹਮਣੇ ਜਿਹੜਾ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਸ ਪਿੰਡ ਦੀ ਪੰਚਾਇਤ ਘਰ ਹੈ। ਜੀ ਹਾਂ ਦੋਸਤੋ, ਛੱਬੀ ਜਨਵਰੀ ਲੰਘ ਕੇ ਗਈ ਸੀ ਜਦੋਂ ਮੈਂ ਉੱਥੇ ਸੀ, ਤੇ ਛੱਬੀ ਜਨਵਰੀ ਲੰਘੀ ਹੋਣ ਕਰਕੇ ਇੱਥੇ ਝੰਡੇ ਲੱਗੇ ਸੀ। ਤਾਂ ਆਹ ਤੁਸੀਂ ਵੇਖ ਸਕਦੇ ਹੋ ਪੰਚਾਇਤ ਘਰ ਦਾ ਬੋਰਡ ਲੱਗਿਆ। ਆਜੋ ਹੌਲੀ ਹੌਲੀ ਚੱਲਦੇ ਹਾਂ ਆਪਾਂ ਪੰਚਾਇਤ ਘਰ ਦੇ ਅੰਦਰ ਤੇ ਤੁਹਾਨੂੰ ਦਿਖਾਉਣੇ ਆ। ਸਾਡੇ ਪੰਜਾਬ ਦੇ ਪਿੰਡਾਂ 'ਚ ਤਾਂ ਹੁਣ ਪੰਚਾਇਤ ਘਰ ਜਿਹੜੇ ਲਗਭਗ ਖਤਮ ਹੋ ਚੁੱਕੇ ਆ। ਇੱਧਰਲੇ ਪਾਸੇ ਆ ਜੀ ਸਰਪੰਚ ਦਾ ਕਮਰਾ। ਕਦੇ ਪਿੰਡਾਂ ਦੇ, ਪੰਜਾਬ ਦੇ ਪਿੰਡਾਂ 'ਚ ਪੰਚਾਇਤ ਘਰ ਹੋਇਆ ਕਰਦੇ ਸੀ, ਪਰ ਹੁਣ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਪੰਚਾਇਤ ਘਰ ਤੁਹਾਨੂੰ ਵੇਖਣ ਨੂੰ ਨਹੀਂ ਮਿਲਦੇ। ਇਹ ਸਰਕਾਰੀ ਬਿਲਡਿੰਗ ਹੈ ਜੀ ਬਿਲਕੁਲ, ਇਹ ਸਰਪੰਚ ਦਾ ਦਫ਼ਤਰ ਆ। ਤੁਸੀਂ ਵੇਖ ਸਕਦੇ ਹੋ ਕਿੰਨਾ ਆਲੀਸ਼ਾਨ ਕਮਰਾ, ਟੇਬਲ ਕੁਰਸੀ ਲੱਗਿਆ। ਇੱਧਰਲੇ ਪਾਸੇ ਪੰਚਾਂ ਦੇ ਤੇ ਹੋਰ ਪਤਵੰਤਿਆਂ ਦੇ ਬੈਠਣ ਲਈ ਜਗ੍ਹਾ, ਉਹ ਸਾਹਮਣੇ ਸਰਪੰਚ ਦੀ ਕੁਰਸੀ ਆ। ਤੇ ਇਹ ਲੱਗਿਆ ਜੀ ਸਰਪੰਚ ਦਾ ਬੋਰਡ, ਯਾਨੀ ਕਿ ਪ੍ਰਧਾਨ, ਯਾਨੀ ਕਿ ਪ੍ਰੈਜ਼ੀਡੈਂਟ ਤੇ ਸਰਪੰਚ। ਲਓ ਜੀ ਪ੍ਰਧਾਨ, ਜੇ ਤੁਸੀਂ ਪੰਚਾਇਤ ਸੀਰੀਜ਼ ਵੇਖੀ ਹੋਵੇ ਐਮਾਜ਼ੋਨ 'ਤੇ ਤਾਂ ਫਿਰ ਤੁਹਾਨੂੰ ਪਤਾ ਲੱਗ ਜੂ ਕਿ ਹਿੰਦੀ ਦੇ ਵਿੱਚ ਸਰਪੰਚ ਨੂੰ ਪ੍ਰਧਾਨ ਕਹਿੰਦੇ ਆ। ਤਾਂ ਬਹੁਤ ਸ਼ਾਨਦਾਰ ਜਿਹੜੀ ਬਿਲਡਿੰਗ ਹੈ ਇਹਦੀ। ਆਪਾਂ ਤੁਹਾਨੂੰ ਇੱਕ ਵਾਰੀ ਫਿਰ ਵਿਊ ਦਿਖਾ ਦਿੰਦੇ ਹਾਂ ਸਰਪੰਚ ਦੇ ਕਮਰੇ ਦਾ। ਤਾਂ ਉਹ ਸਾਹਮਣੇ ਸਰਪੰਚਾਂ ਦੇ ਨਾਂ ਲਿਖੇ ਆ, ਕਿਹੜੇ ਸਰਪੰਚ ਦਾ ਕਿੰਨਾ ਕਾਰਜਕਾਲ ਆ। ਅੱਜ ਹੁਣ ਤੁਹਾਨੂੰ ਜਿਹੜੇ ਕਮਰੇ 'ਚ ਲੈ ਕੇ ਚੱਲੇ ਹਾਂ ਜੀ, ਇਹ ਕਮਰਾ ਹੈਗਾ ਜੀ ਉਪ ਪ੍ਰਧਾਨ, ਯਾਨੀ ਕਿ ਜਿਹੜਾ ਸਰਪੰਚ ਤੋਂ ਥੱਲਾ, ਯਾਨੀ ਕਿ ਵਾਈਸ ਸਰਪੰਚ ਵੀ ਕਹਿ ਸਕਦੇ ਹਾਂ। ਇਹਨਾਂ ਸਟੇਟਾਂ ਦੇ ਵਿੱਚ ਉਪ ਪ੍ਰਧਾਨ ਦੀ ਵੀ ਇੱਕ ਪੋਸਟ ਹੁੰਦੀ ਹੈ ਅਤੇ ਬਾਕੀ ਸਾਰੇ ਪੰਚ ਹੁੰਦੇ ਆ। ਇਹ ਉਪ ਪ੍ਰਧਾਨ ਦਾ ਕਮਰਾ, ਤਾਂ ਇੱਥੇ ਬੈਠ ਕੇ ਸਾਰਾ ਜਿਹੜਾ ਪੰਚਾਇਤ ਆਪਣਾ ਦੇਖ ਰੇਖ ਚੱਲਦੀ। ਪੰਚਾਇਤਾਂ ਕੋਲੇ ਐਕਚੁਅਲ ਦੇ ਵਿੱਚ ਕਾਫੀ ਪਾਵਰਾਂ ਇੱਥੇ ਇਹਨਾਂ ਸਟੇਟਾਂ ਦੇ ਵਿੱਚ। ਜਿੰਨੇ ਵੀ ਪੰਚਾਇਤ ਦੇ ਕੰਮ ਆ, ਤੁਹਾਨੂੰ ਇਸ ਦਫ਼ਤਰ ਦੇ ਵਿੱਚ ਕੋਈ ਸਰਟੀਫਿਕੇਟ ਬਣਾਉਣਾ, ਕੋਈ ਕੁਛ ਕਰਨਾ, ਸਭ ਕੁਛ ਤੁਹਾਨੂੰ ਇੱਥੇ ਹੀ ਬਣ ਜਾਂਦਾ। ਇਹ ਹੈ ਜੀ ਪੰਚਾਇਤ ਸਚਿਵ, ਯਾਨੀ ਕਿ ਪੰਚਾਇਤ ਸੈਕਟਰੀ। ਪੰਚਾਇਤ ਵੈਬ ਸੀਰੀਜ਼ ਦੇ ਵਿੱਚ ਸਚਿਵ ਜੀ ਬਾਰੇ ਤੁਸੀਂ ਚੰਗੀ ਤਰ੍ਹਾਂ ਵੇਖਿਆ। ਤਾਂ ਇਹ ਸਚਿਵ ਦਾ ਕਮਰਾ ਹੈ, ਸਫਾਈ ਹੋ ਰਹੀ ਹੈ, ਸਫਾਈ ਵਾਲਾ ਬੰਦਾ ਗੇਟ ਗੂਟ ਖੋਲ੍ਹ ਰਿਹਾ ਅਤੇ ਸਾਫ਼ ਸਫਾਈ ਕਰ ਰਿਹਾ। ਇੱਥੇ ਬੈਠ ਕੇ ਜਿੰਨਾ ਵੀ ਕਲੈਰੀਕਲ ਕੰਮ ਆ ਪੰਚਾਇਤ ਸੈਕਟਰੀ ਵੱਲੋਂ ਡਿਵੈਲਪਮੈਂਟ ਦਾ ਕੀਤਾ ਜਾਂਦਾ। ਅਤੇ ਇੱਧਰਲੇ ਪਾਸੇ ਦੋਸਤੋ ਪੰਚਾਇਤ ਘਰ ਦੇ ਵਿੱਚ ਇੱਕ ਸਰਕਾਰੀ ਜਿੰਮ ਆ। ਆਹ ਦੇਖੋ ਸਾਰੀ ਟਾਈਮਿੰਗ ਲੱਗੀ ਹੋਈ ਆ ਅਤੇ ਇਹ ਅੰਦਰ ਜਿੰਮ ਦਾ ਸਮਾਨ ਪਿਆ। ਜਿੰਨੇ ਨੌਜਵਾਨ ਆ ਉਹਨਾਂ ਨੂੰ ਹੈਲਥ ਦੇ ਨਾਲ ਜੋੜਨ ਲਈ ਇੱਥੇ ਸਾਰਾ ਕੁਛ ਜਿਹੜਾ ਕੀਤਾ ਜਾਂਦਾ। ਤਾਂ ਆਹ ਤੁਸੀਂ ਵੇਖ ਸਕਦੇ ਹੋ, ਇਹ ਆ ਜੀ ਪੰਚਾਇਤ ਘਰ ਦਾ ਜਿੰਮ। ਤਾਂ ਇੱਥੇ ਬਿਲਕੁਲ ਐਕਸਰਸਾਈਜ਼ ਵਗੈਰਾ ਕ ਨੌਜਵਾਨ ਜਿਹੜੇ ਕਰ ਸਕਦੇ ਆ ਫ੍ਰੀ ਆਫ ਕੋਸਟ। ਅਤੇ ਆਜੋ ਹੁਣ ਆਪਾਂ ਚੱਲਦੇ ਥੋੜ੍ਹਾ ਉੱਪਰਲੀ ਮੰਜ਼ਿਲ 'ਤੇ ਦੇਖਦੇ ਹਾਂ ਉੱਪਰਲੀ ਮੰਜ਼ਿਲ ਦੇ ਉੱਪਰ ਕੀ ਕੁਛ ਹੈ ਇਸ ਆਫਿਸ ਦੇ ਵਿੱਚ। ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਉੱਪਰ। ਤਾਂ ਉਹ ਦੇਖੋ ਤੁਸੀਂ ਸਾਹਮਣੇ ਪੰਚਾਇਤ ਦਾ ਇਹ ਕਾਨਫਰੰਸ ਰੂਮ ਕਹਿ ਸਕਦੇ ਹਾਂ, ਟ੍ਰੇਨਿੰਗ ਰੂਮ ਕਹਿ ਸਕਦੇ ਹਾਂ, ਜਿੱਥੇ ਪੰਚਾਇਤ ਦੇ ਵੱਡੇ ਵੱਡੇ ਸਮਾਗਮ ਜਾਂ ਟ੍ਰੇਨਿੰਗ ਵਗੈਰਾ ਲਗਾਈ ਜਾਂਦੀ ਹੈ। ਠੀਕ ਹੈ, ਇਹ ਸਾਰਾ ਕੁਝ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਕਾਫੀ ਵੱਡਾ ਰੂਮ ਆ ਜਿਹੜਾ ਇਹਦੇ ਵਿੱਚ ਪੰਚਾਇਤ ਦੀਆਂ ਜਿੰਨੀਆਂ ਵੀ ਕੋਈ ਟ੍ਰੇਨਿੰਗ ਲੱਗਦੀਆਂ ਜਾਂ ਪੰਚਾਇਤ ਦਾ ਕੋਈ ਸਮਾਗਮ ਹੁੰਦਾ, ਜਦੋਂ ਜ਼ਿਆਦਾ ਇਕੱਠ ਕਰਨਾ ਹੁੰਦਾ ਤਾਂ ਇੱਥੇ ਕੁਰਸੀਆਂ ਲਾ ਕੇ ਇੱਥੇ ਕੀਤਾ ਜਾਂਦਾ। ਸੋ ਇਹ ਨੀਲ ਆਈਲੈਂਡ ਦਾ ਜਿਹੜਾ ਹੈਗਾ ਹੈ ਪੰਚਾਇਤ ਘਰ, ਆਪਾਂ ਅੱਜ ਉਸ ਦਾ ਮੁਆਇਨਾ ਕਰ ਰਹੇ ਹਾਂ ਸਾਡੇ ਪੰਜਾਬ ਦੇ ਪਿੰਡਾਂ ਵਿੱਚ। ਮੈਨੂੰ ਵੀਡੀਓ 'ਤੇ ਕਮੈਂਟ ਕਰਕੇ ਦੱਸਿਓ ਕਿ ਕਿਹਦੇ ਕਿਹੜੇ ਪਿੰਡ ਦੇ ਵਿੱਚ ਅੱਜ ਕੱਲ੍ਹ ਪੰਚਾਇਤ ਘਰ ਮੌਜੂਦ ਨੇ।
ਸੋ ਇਹ ਸਪੀਕਰ ਲੱਗਿਆ ਹੋਇਆ ਜੀ, ਇੱਥੋਂ ਸਪੀਕਰ ਤੋਂ ਕੋਈ ਪਬਲਿਕ ਅਨਾਉਂਸਮੈਂਟ ਜਿਹੜੀ ਕਰਨੀ ਹੈ ਸਪੀਕਰ ਰਾਹੀਂ ਕੀਤੀ ਜਾਂਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ। ਵੇਖੋ, ਪੰਚਾਇਤ ਘਰ ਦੇ ਵਿੱਚ ਸਪੀਕਰ ਲੱਗਿਆ ਤਾਂ ਪੂਰੇ ਪਿੰਡ ਦੇ ਵਿੱਚ ਆਵਾਜ਼ ਜਿਹੜੀ ਹੈ ਜਾਂਦੀ ਹੈ। ਸੋ ਵੀਡੀਓ ਵਧੀਆ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਅੱਜ ਕੱਲ੍ਹ ਪੰਚਾਇਤ ਘਰ ਮੌਜੂਦ ਹਨ। ਸੋ ਜਲਦੀ ਮਿਲਦੇ ਹਾਂ ਜੀ ਆਪਾਂ ਅੰਡੇਮਾਨ ਨਿਕੋਬਾਰ ਦੇ ਅਗਲੇ ਵੀਡੀਓ ਦੇ ਨਾਲ। ਸੋ ਬਣੇ ਰਹੋ ਜੀ, ਲਾਈਕ ਸ਼ੇਅਰ ਕਰਦੇ ਰਹੋ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।